Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਫਿਰ ਤੋਂ Punjabi Job Studios YouTube channel ਦੇ ਉੱਪਰ। ਦੋਸਤੋ, ਤੁਹਾਡੇ ਲਈ ਹੁਣ ਦੀ ਅਪਡੇਟ ਦੇ ਵਿੱਚ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਏ ਹਾਂ, ਕਿਉਂਕਿ ਜੋ ਪੰਜਾਬ ਪੰਜਾਬ ਦੇ ਵਿੱਚ ਆਈ anganwadi bharti ਦੋ ਹਜ਼ਾਰ ਪੱਚੀ ਦੀ ਐਪਲੀਕੇਸ਼ਨ ਫਾਰਮ ਦੀ ਜੋ ਵੈਬਸਾਈਟ ਚੱਲ ਨਹੀਂ ਰਹੀ ਸੀਗੀ, ਲਿੰਕ ਅਵੇਲੇਬਲ ਨਹੀਂ ਸੀਗਾ, ਉਹ ਹੁਣ ਖੁੱਲ੍ਹ ਚੁੱਕਿਆ ਹੈ ਜੀ। ਐਪਲੀਕੇਸ਼ਨਾਂ ਐਕਸੈਪਟ ਹੋਣ ਲੱਗ ਪਈਆਂ ਨੇ ਤੇ ਤੁਸੀਂ ਕਿੱਦਾਂ ਅਪਲਾਈ ਕਰ ਸਕਦੇ ਹੋ ਇਸ ਭਰਤੀ ਨੂੰ, ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰ ਲੈਣੀ ਹੈ। ਰਜਿਸਟ੍ਰੇਸ਼ਨ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਰ ਚੁੱਕੇ ਸੀਗੇ ਤੇ ਉਸ ਤੋਂ ਬਾਅਦ ਲੌਗਇਨ ਕਰਨਾ ਸੀਗਾ। ਲੌਗਇਨ ਇੱਦਾਂ ਕਰਨਾ ਹੈ, ਤੁਸੀਂ ਸਭ ਤੋਂ ਪਹਿਲਾਂ ਕ੍ਰੋਮ ਦੇ ਉੱਪਰ ਜਾਣਾ ਹੈ।
ਕ੍ਰੋਮ ਬਰਾਊਜ਼ਰ ਦੇ ਉੱਪਰ ਆਪਾਂ S S W C D ਦੀ ਵੈਬਸਾਈਟ ਓਪਨ ਕਰ ਲੈਣੀ ਹੈ। ਵੈਬਸਾਈਟ ਓਪਨ ਹੋਣ ਤੋਂ ਬਾਅਦ ਇਸ ਦੇ ਜੋ ਵਾਟਸ ਨਿਊ ਆਪਸ਼ਨ ਦੇ ਵਿੱਚ ਪਹਿਲਾ ਲਿੰਕ ਆਉਂਦਾ ਹੈ ਐਡਵਰਟਾਈਜ਼ਮੈਂਟ ਫॉर recruitment ਵਾਲਾ, ਉਸ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ recruitment ਵਾਲਾ ਪੇਜ ਓਪਨ ਹੋ ਜਾਵੇਗਾ। ਉੱਥੇ ਤੁਸੀਂ ਆਨਲਾਈਨ ਐਪਲੀਕੇਸ਼ਨ ਫਾਰਮ ਵਾਲੇ ਬਟਨ ਤੇ ਕਲਿੱਕ ਕਰਨਾ ਹੈ। ਤੁਹਾਡੇ ਸਾਹਮਣੇ ਰਜਿਸਟ੍ਰੇਸ਼ਨ ਵਾਲਾ ਪੇਜ ਓਪਨ ਹੋ ਚੁੱਕਿਆ ਹੈ ਜੀ। ਰਜਿਸਟ੍ਰੇਸ਼ਨ ਕਰਨ ਦਾ ਸਾਰਾ ਪ੍ਰੋਸੈਸ ਮੈਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸਾਰਾ ਸਮਝਾ ਚੁੱਕਿਆ ਹਾਂ, ਤੁਸੀਂ ਸਾਡਾ ਚੈਨਲ ਓਪਨ ਕਰਕੇ ਉੱਥੇ ਵੇਖ ਸਕਦੇ ਹੋ। ਉਸ ਤੋਂ ਬਾਅਦ ਰਜਿਸਟਰਡ ਕੀਤੀ ਹੋਈ ਤੁਸੀਂ ਈਮੇਲ ਆਈਡੀ ਅਤੇ ਪਾਸਵਰਡ ਭਰ ਕੇ, ਕੈਪਚਾ ਕੋਡ ਭਰ ਕੇ ਇਸ ਨੂੰ ਲੌਗਇਨ ਕਰ ਲੈਣਾ ਹੈ। ਲੌਗਇਨ ਕਰਨ ਤੋਂ ਬਾਅਦ ਅਪਲਾਈ ਫॉर ਸਰਵਿਸਿਜ਼ ਤੇ ਕਲਿੱਕ ਕਰਕੇ ਇੱਥੇ ਵਿਊ ਆਲ ਅਵੇਲੇਬਲ ਸਰਵਿਸਿਜ਼ ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਦਾਂ ਦਾ ਇੰਟਰਫੇਸ ਆ ਜਾਵੇਗਾ। ਅਪਲਾਈ ਕਰਨ ਦੇ ਲਈ ਅਤੇ ਫੀਸ ਭਰਨ ਦੇ ਲਈ ਤੁਹਾਨੂੰ ਕੁੱਲ ਤੀਹ ਮਿੰਟਾਂ ਦਾ ਸਮਾਂ ਦਿੱਤਾ ਜਾਵੇਗਾ। ਇਸ ਤੋਂ ਬਾਅਦ ਇਸ ਪੇਜ ਨੂੰ ਬਿਲਕੁਲ ਨੀਚੇ ਸਕਰੋਲ ਕਰਕੇ ਸਭ ਤੋਂ ਲਾਸਟ ਵਾਲੇ ਆਪਸ਼ਨ ਦੇ ਉੱਪਰ ਤੁਸੀਂ ਆਪਣਾ ਸੈਂਟਰ ਕੋਡ ਭਰਨਾ ਹੈ। ਸੈਂਟਰ ਕੋਡ ਭਰਨ ਤੋਂ ਬਾਅਦ I agree ਦੇ ਉੱਪਰ ਕਲਿੱਕ ਕਰਕੇ ਨੈਕਸਟ ਤੇ ਕਲਿੱਕ ਕਰ ਦੇਣਾ ਹੈ। ਫਿਰ ਤੁਹਾਡੇ ਸਾਹਮਣੇ ਤੁਹਾਡਾ ਡਰਾਫਟ ਰੈਫਰੈਂਸ ਨੰਬਰ ਆ ਜਾਵੇਗਾ। ਇਸ ਨੂੰ ਸਕਰੀਨਸ਼ਾਟ ਲੈ ਕੇ ਜਾਂ ਫੋਟੋ ਖਿੱਚ ਕੇ ਸੇਵ ਕਰਕੇ ਰੱਖ ਲਿਓ। ਉਸ ਤੋਂ ਬਾਅਦ ਤੁਸੀਂ ਪੋਸਟ ਅਪਲਾਈਡ ਫॉर, ਇਸ ਤੇ ਤੁਸੀਂ anganwadi ਵਰਕਰ ਲਈ ਭਰਨਾ ਹੈ ਜਾਂ ਤੁਸੀਂ anganwadi ਹੈਲਪਰ ਦੇ ਲਈ ਭਰਨਾ ਹੈ, ਤੁਸੀਂ ਉਹ ਸਿਲੈਕਟ ਕਰ ਲਿਓ। ਇੱਥੇ ਇੱਕ ਧਿਆਨ ਦੇਣ ਵਾਲੀ ਗੱਲ ਹੈ ਕਿ ਜਿੱਥੇ ਤੁਸੀਂ ਵਸਨੀਕ ਹੋ ਜਿੱਥੋਂ ਦੇ, ਤੁਸੀਂ ਸਿਰਫ ਉੱਥੋਂ ਦੇ anganwadi ਸੈਂਟਰ ਦੇ ਵਿੱਚ ਹੀ ਅਪਲਾਈ ਕਰ ਸਕਦੇ ਹੋ। ਸੈਕੰਡ ਆਪਸ਼ਨ ਦੇ ਵਿੱਚ ਤੁਸੀਂ ਆਪਣਾ ਡਿਸਟ੍ਰਿਕਟ ਸਿਲੈਕਟ ਕਰ ਲਿਓ। ਤੁਹਾਡਾ ਡਿਸਟ੍ਰਿਕਟ ਕਿਹੜਾ ਹੈ ਪੰਜਾਬ ਦੇ ਵਿੱਚ, ਤੁਸੀਂ ਉਹ ਲਿਸਟ ਦੇ ਵਿੱਚੋਂ ਚੈੱਕ ਕਰਕੇ ਉਹ ਸਿਲੈਕਟ ਕਰ ਲਿਓ। ਇਸ ਤੋਂ ਬਾਅਦ ਤੁਸੀਂ ਬਲਾਕ ਸਿਲੈਕਟ ਕਰ ਲਿਓ ਕਿ ਜਿਹੜੇ ਸੈਂਟਰ ਲਈ ਤੁਸੀਂ ਅਪਲਾਈ ਕਰ ਰਹੇ ਹੋ ਉਹ ਕਿਹੜੇ ਬਲਾਕ ਦੇ ਵਿੱਚ ਪੈਂਦਾ ਹੈ। ਉਹ ਬਲਾਕ ਸਿਲੈਕਟ ਕਰਨ ਤੋਂ ਬਾਅਦ ਤੁਸੀਂ anganwadi ਸੈਂਟਰ ਕੋਡ ਭਰਨਾ ਹੈ ਫਿਰ ਦੁਬਾਰਾ। ਇਸ ਤੋਂ ਬਾਅਦ ਇੱਥੇ ਵੈਰੀਫਾਈ ਹੋ ਜਾਵੇਗਾ, ਇਸ ਨੂੰ ਓਕੇ ਕਰ ਕਰ ਦਿਓ। ਓਕੇ ਕਰਨ ਤੋਂ ਬਾਅਦ ਉਸ ਸੈਂਟਰ ਦੀ ਜਾਣਕਾਰੀ ਆਪਣੇ ਆਪ ਆ ਜਾਵੇਗੀ। ਇਹ ਜਾਣਕਾਰੀ ਦਿੱਤੀ ਹੋਈ ਸਹੀ ਹੈ ਜਾਂ ਗਲਤ ਹੈ, ਇਹ ਤੁਸੀਂ ਸਿਲੈਕਟ ਕਰ ਲੈਣਾ ਹੈ। ਅਗਰ ਸਹੀ ਹੈ ਤਾਂ ਤੁਸੀਂ ਯੈਸ ਦੇ ਉੱਪਰ ਕਲਿੱਕ ਕਰ ਲਿਓ। ਯੈਸ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਨਾਮ ਭਰ ਦੇਣਾ ਹੈ, ਮਦਰ ਨੇਮ ਭਰ ਦੇਣਾ ਹੈ। ਫਾਦਰ ਨੇਮ ਭਰਨ ਤੋਂ ਬਾਅਦ ਮੋਬਾਈਲ ਨੰਬਰ ਭਰ ਦੇਣਾ ਹੈ। ਫਿਰ ਤੁਸੀਂ ਆਪਣਾ ਮੈਰਿਟਲ ਸਟੇਟਸ ਸਿਲੈਕਟ ਕਰ ਲੈਣਾ ਹੈ। ਅਗਰ ਤੁਸੀਂ ਮੈਰਿਡ ਹੋ, ਅਨਮੈਰਿਡ ਹੋ, ਵਿਡੋ ਹੋ, ਇਹ ਲਿਸਟ ਦੇ ਵਿੱਚੋਂ ਜੋ ਵੀ ਤੁਹਾਡਾ ਮੈਰਿਟਲ ਸਟੇਟਸ ਹੈ, ਤੁਸੀਂ ਉਹ ਸਿਲੈਕਟ ਕਰ ਲਿਓ। ਜਿਹੜੀਆਂ ਭੈਣਾਂ ਨੇ ਕਮੈਂਟ ਕੀਤਾ ਸੀ ਵੀ ਅਨਮੈਰਿਡ ਕੁੜੀਆਂ ਇਸ ਭਰਤੀ ਲਈ ਅਪਲਾਈ ਕਰ ਸਕਦੀਆਂ ਜਾਂ ਨਹੀਂ, ਤਾਂ ਉਹਨਾਂ ਲਈ ਖੁਸ਼ਖਬਰੀ ਹੈ ਕਿ ਤੁਸੀਂ ਅਪਲਾਈ ਕਰ ਸਕਦੇ ਹੋ ਇਸ ਭਰਤੀ ਲਈ। ਅੱਗੇ ਕੈਟਾਗਰੀ ਦੇ ਵਿੱਚ ਤੁਸੀਂ ਆਪਣੀ ਕਾਸਟ ਕੈਟਾਗਰੀ ਸਿਲੈਕਟ ਕਰ ਲੈਣੀ ਹੈ। ਕਾਸਟ ਕੈਟਾਗਰੀ ਵੀ ਉਸ ਹਿਸਾਬ ਨਾਲ ਕਰਿਓ ਦੇਖ ਕੇ ਵੀ ਜਿਹੜੇ ਏਰੀਏ ਜਾਂ ਜਿਹੜੀ ਪੋਸਟ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ, ਉਹ ਕਿਹੜੀ ਕਾਸਟ ਦੇ ਜਾਂ ਕੈਟਾਗਰੀ ਦੇ ਲਈ ਰਿਜ਼ਰਵ ਹੈ। ਇਸ ਤੋਂ ਬਾਅਦ ਤੁਸੀਂ ਆਪਣਾ ਡੇਟ ਆਫ ਬਰਥ ਸਿਲੈਕਟ ਕਰ ਲੈਣਾ ਹੈ। ਫਿਰ ਤੁਸੀਂ ਆਪਣੇ ਰਿਹਾਇਸ਼ੀ ਪ੍ਰੂਫ ਸਿਲੈਕਟ ਕਰ ਲੈਣੇ, ਦੋ ਸਿਲੈਕਟ ਕਰਨੇ ਨੇ ਇਹਨਾਂ ਤਿੰਨਾਂ ਦੇ ਵਿੱਚੋਂ। ਜਿਵੇਂ ਕਿ ਮੈਂ ਵੋਟਰ ਕਾਰਡ ਅਤੇ ਆਧਾਰ ਕਾਰਡ ਸਿਲੈਕਟ ਕਰ ਲਿਆ। ਵੋਟਰ ਕਾਰਡ ਦਾ ਨੰਬਰ ਭਰ ਕੇ ਆਧਾਰ ਕਾਰਡ ਦੇ ਲਾਸਟ ਛੇ ਅੱਖਰ ਭਰਨੇ ਨੇ। ਇਸ ਤੋਂ ਬਾਅਦ ਫੋਟੋ ਵਾਲੇ ਆਪਸ਼ਨ ਦੇ ਵਿੱਚ ਤੁਸੀਂ ਫੋਟੋ ਸਿਲੈਕਟ ਕਰ ਲੈਣੀ ਹੈ, ਫੋਟੋ ਅਪਲੋਡ ਕਰ ਦੇਣੀ ਹੈ। ਉਸ ਤੋਂ ਬਾਅਦ ਸਿਗਨੇਚਰ ਵਾਲੇ ਆਪਸ਼ਨ ਦੇ ਵਿੱਚ ਤੁਸੀਂ ਸਿਗਨੇਚਰ ਅਪਲੋਡ ਕਰ ਦੇਣੇ ਨੇ। ਫਿਰ ਤੁਸੀਂ daughter in law of village, ਯਾਨੀ ਕਿ ਜਿਹੜੇ ਪਿੰਡ ਦੇ ਤੁਸੀਂ ਵਸਨੀਕ ਹੋ, ਅਗਰ ਤੁਸੀਂ ਉਸ ਪਿੰਡ ਦੇ ਨੂੰਹ ਹੋ ਤਾਂ ਤੁਸੀਂ ਯੈਸ ਤੇ ਕਲਿੱਕ ਕਰ ਦਿਓ। ਅਗਰ ਤੁਸੀਂ ਉਸ ਪਿੰਡ ਦੇ ਧੀ ਹੋ ਤਾਂ ਤੁਸੀਂ ਨੋ ਤੇ ਕਲਿੱਕ ਕਰ ਦਿਓ। ਅੱਗੇ ਆਪਣੀ ਈਮੇਲ ਆਈਡੀ ਭਰ ਕੇ ਹਸਬੈਂਡ ਨੇਮ ਭਰ ਦੇਣਾ ਹੈ। ਉਸ ਤੋਂ ਬਾਅਦ ਅਗਰ ਤੁਸੀਂ ਡਿਸੇਬਲਡ ਪਰਸਨ ਹੋ ਤਾਂ ਤੁਸੀਂ ਯੈਸ ਕਰ ਦਿਓ, ਅਗਰ ਤੁਸੀਂ ਡਿਸੇਬਲਡ ਪਰਸਨ ਨਹੀਂ ਹੋ ਤਾਂ ਤੁਸੀਂ ਨੋ ਕਰ ਦਿਓ। ਇਸ ਤੋਂ ਬਾਅਦ ਨੀਚੇ ਆ ਜਾਣਾ ਹੈ। ਨੀਚੇ ਤੁਸੀਂ ਐਡਰੈਸ ਦੀ ਸਾਰੀ ਜਾਣਕਾਰੀ ਆਪਣੀ ਭਰ ਦੇਣੀ ਹੈ। ਆਪਣਾ ਡਿਸਟ੍ਰਿਕਟ ਸਿਲੈਕਟ ਕਰ ਲੈਣਾ ਹੈ, ਸਟੇਟ ਸਿਲੈਕਟ ਕਰ ਲੈਣਾ ਹੈ ਅਤੇ ਪਿੰਨ ਕੋਡ ਭਰਨ ਤੋਂ ਬਾਅਦ ਤੁਸੀਂ ਆਪਣਾ ਬਲਾਕ ਸਿਲੈਕਟ ਕਰ ਲਿਓ। ਫਿਰ ਤੁਸੀਂ ਆਪਣਾ ਪਿੰਡ ਦਾ ਨਾਮ ਸਿਲੈਕਟ ਕਰ ਲਿਓ ਲਿਸਟ ਦੇ ਵਿੱਚੋਂ। ਅਗਰ ਲਿਸਟ ਦੇ ਵਿੱਚ ਤੁਹਾਡੇ ਪਿੰਡ ਦਾ ਨਾਮ ਹੈ ਤਾਂ ਤੁਸੀਂ ਸਿਲੈਕਟ ਕਰ ਲਿਓ। ਅਗਰ ਤੁਸੀਂ ਪਿੰਡ ਦੇ ਲਿਸਟ ਦੇ ਵਿੱਚ ਪਿੰਡ ਦਾ ਨਾਮ ਨਹੀਂ ਹੈ ਤਾਂ ਤੁਸੀਂ ਉੱਥੇ ਨੋ ਦੇ ਉੱਪਰ ਕਲਿੱਕ ਕਰਕੇ ਮੈਨੂਅਲ ਵੀ ਭਰ ਸਕਦੇ ਹੋ। ਜ਼ਿਆਦਾਤਰ ਤਾਂ ਪਿੰਡ ਦਾ ਨਾਮ ਹੁੰਦਾ ਹੀ ਹੈ ਅਵੇਲੇਬਲ, ਇਸ ਕਰਕੇ ਤੁਸੀਂ ਪਿੰਡ ਦਾ ਨਾਮ ਲੱਭ ਕੇ ਆਪਣਾ ਤੇ ਯੈਸ ਕਰ ਦਿਓ। ਤੇ ਅੱਗੇ ਆਪਣੀ ਆ ਗਈ education ਕੁਆਲੀਫਿਕੇਸ਼ਨ। ਅਗਰ ਤੁਸੀਂ ਦਸਵੀਂ ਦੇ ਵਿੱਚ ਪੰਜਾਬੀ ਦਾ ਪੇਪਰ ਪਾਸ ਕੀਤਾ ਹੈ ਤਾਂ ਤੁਸੀਂ ਯੈਸ ਤੇ ਕਲਿੱਕ ਕਰ ਦਿਓ। ਅੱਗੇ ਦਸਵੀਂ ਦੇ ਤੁਸੀਂ ਸਾਰੀ ਡਿਟੇਲਸ ਭਰਨੀ ਹੈ, ਬੋਰਡ ਬੋਰਡ ਦਾ ਨਾਮ ਭਰਨਾ ਹੈ, ਪਾਸਿੰਗ ਈਅਰ ਭਰ ਕੇ ਤੁਸੀਂ ਟੋਟਲ ਨੰਬਰ ਦੇ ਵਿੱਚੋਂ ਓਬਟੇਨਡ ਨੰਬਰ ਕਿੰਨੇ ਸੀਗੇ, ਤੁਹਾਡੇ ਕਿੰਨੇ ਨੰਬਰ ਆਏ ਸੀਗੇ, ਤੁਸੀਂ ਉਹ ਭਰ ਦੇਣਾ ਹੈ। ਫਿਰ ਬਾਰ੍ਹਵੀਂ ਦੇ ਵਿੱਚ ਵੀ ਤੁਸੀਂ ਇੱਦਾਂ ਹੀ ਭਰਨਾ ਹੈ ਸਾਰਾ ਕੁਝ, ਜਿੱਦਾਂ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਿਹਾ ਹਾਂ। ਤੁਸੀਂ ਇੱਦਾਂ ਜਾਣਕਾਰੀ ਭਰ ਕੇ ਫਿਰ ਤੁਸੀਂ ਆਪਣੀ ਗ੍ਰੈਜੂਏਸ਼ਨ ਦਾ ਡਿਟੇਲਸ ਭਰ ਦੇਣੀ ਹੈ। ਮੈਂ ਜਿਵੇਂ ਬੈਚਲਰ ਆਫ ਆਰਟਸ ਲਿਖਿਆ ਹੋਇਆ ਹੈ, ਯੂਨੀਵਰਸਿਟੀ ਮੈਂ ਯੂਨੀਵਰਸਿਟੀ ਆਫ ਪੰਜਾਬੀ ਯੂਨੀਵਰਸਿਟੀ ਪਟਿਆਲਾ ਲਿਖਿਆ ਹੋਇਆ ਹੈ। ਇੱਦਾਂ ਤੁਸੀਂ ਸਾਰੀ ਜਾਣਕਾਰੀ ਆਪਣੀ ਭਰ ਦੇਣੀ ਹੈ। ਅਗਰ ਤੁਸੀਂ B Ed, E T T, D L Ed ਜਾਂ ਇਸ ਦੇ ਬਰਾਬਰ ਕੋਈ ਯੋਗਤਾ ਕੀਤੀ ਹੈ ਤਾਂ ਤੁਸੀਂ ਉਸ 'ਤੇ ਕਲਿੱਕ ਕਰ ਦਿਓ। ਅਦਰ ਅਗਰ ਤੁਸੀਂ ਹੋਰ ਕੋਈ ਪੜ੍ਹਾਈ ਕੀਤੀ ਹੋਈ ਹੈ ਤਾਂ ਤੁਸੀਂ ਅਦਰ 'ਤੇ ਕਲਿੱਕ ਕਰਕੇ I agree 'ਤੇ ਕਲਿੱਕ ਕਰਕੇ ਨੀਚੇ ਆਪਣਾ ਕੈਪਚਾ ਕੋਡ ਭਰ ਕੇ ਤੇ ਪ੍ਰੀਵਿਊ ਐਂਡ ਅਪਲੋਡ ਡਾਕੂਮੈਂਟਸ ਦੇ ਉੱਪਰ ਕਲਿੱਕ ਕਰ ਦਿਓ।
ਇਸ ਤੋਂ ਬਾਅਦ ਤੁਹਾਡੇ ਸਾਹਮਣੇ ਫੀਸ ਦਾ ਪੋਰਟਲ ਓਪਨ ਹੋ ਜਾਵੇਗਾ। ਉੱਥੇ ਤੁਸੀਂ ਆਪਣੀ fees online credit card, debit card ਜਾਂ ਆਨਲਾਈਨ ਬੈਂਕਿੰਗ ਦੇ ਥਰੂ ਭਰ ਸਕਦੇ ਹੋ। ਜੇਕਰ ਕਿਸੇ ਭੈਣ ਨੇ ਆਨਲਾਈਨ ਫਾਰਮ ਫਿਲ ਕਰਵਾਉਣੇ ਨੇ anganwadi bharti ਦੋ ਹਜ਼ਾਰ ਪੱਚੀ ਦੇ, ਤਾਂ ਉਹ ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰ ਦੇ ਉੱਪਰ ਆਪਣੀ ਡਿਟੇਲਸ WhatsApp ਕਰ ਸਕਦੇ ਨੇ।
ਹਾਂਜੀ, ਇਹ ਸੀ ਸਾਰੀ ਜਾਣਕਾਰੀ ਜੀ anganwadi bharti ਦੋ ਹਜ਼ਾਰ ਪੱਚੀ ਰਿਲੇਟਡ।
ਕਿ ਕਿੱਦਾਂ ਅਪਲਾਈ ਕਰਨਾ ਹੈ ਇਸ ਭਰਤੀ ਨੂੰ ਅਤੇ ਐਪਲੀਕੇਸ਼ਨ ਫਾਰਮ ਕਿਵੇਂ ਭਰਨਾ ਹੈ। ਦੋਸਤੋ, ਵੀਡੀਓ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਬਾਕੀ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਐਂਡ ਵੀਡੀਓ ਲਾਈਕ ਕਰਨ ਤੋਂ ਬਾਅਦ ਇੱਕ ਹਾਈਪ ਦਾ ਆਪਸ਼ਨ ਆਉਣਾ ਹੁੰਦਾ, ਬੇਨਤੀ ਕਰਦੇ ਹਾਂ ਵੀ ਉਹ ਹਾਈਪ ਦਾ ਆਪਸ਼ਨ ਤੇ ਉੱਪਰ ਜ਼ਰੂਰ ਕਲਿੱਕ ਕਰ ਦਿਆ ਕਰੋ, ਸਾਨੂੰ ਹਾਈਪ ਪੁਆਇੰਟਸ ਜ਼ਰੂਰ ਦੇ ਦਿਆ ਕਰੋ। ਜੇਕਰ ਕਿਸੇ ਵੀਰ ਭੈਣ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ ਪੰਜਾਬ ਜਾਂ ਸੈਂਟਰ ਸਰਕਾਰ ਦੇ ਵਿੱਚ ਆਉਂਦੀ ਕੋਈ ਵੀ ਨਵੀਂ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਜੀ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।